ਜਿਲਾ ਤਰਨਤਾਰਨ ਦੇ ਪਿੰਡ ਕਿਰਤੋਵਾਲ ਦੇ ਪੰਜਾਬੀ ਨੌਜਵਾਨ ਦੀ ਸਿੰਗਾਪੁਰ ਵਿੱਚ ਹੋਈ ਮੌਤ ਰੋਜੀ ਰੋਟੀ ਕਮਾਉਣ ਗਏ ਮ੍ਰਿਤਕ 33 ਸਾਲਾ ਜਸਪੀਰ ਸਿੰਘ ਦਾ ਪਰਿਵਾਰ ਸਦਮੇ ਵਿੱਚ ਕਿ ਪਰਿਵਾਰਕ ਮੈਂਬਰਾਂ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਕਿਹੜਾ ਪੇਡਾ ਦਰਬਾਰਾ ਕਿਹੜਾ ਪੇਡਾ ਰੱਬਾ ਕੀ ਲੱਗਦੇ ਤੁਹਾਡੇ ਜਿਹੜਾ ਮੁੰਡਾ ਗਿਆ ਬਾਹਰ ਕੀ ਨਾਲ ਮੇਰਾ ਬੇਟਾ ਜਸਪੀਰ ਸਾਡਾ ਬੇਟਾ ਆ ਹਾਂ ਕਿੰਨਾ ਕੁ ਚਿਰ ਉਹ ਚਲਿਆ ਨੂੰ ਬਾਹਰ ਗਿਆ ਨੂੰ ਚਾਰ ਪੰਜ ਸਾਲ ਹੋ ਗਏ ਕਿਹੜੇ ਦੇਸ਼ ਗਿਆ ਸੀ ਨਾ ਤੇ ਕੀ ਗੱਲ ਬਣੀ ਉੱਥੇ? ਉੱਥੇ ਨਾਲ ਇੱਕ ਮਲਛਾ ਹੈ ਕੋਈ ਨਾ ਜਕੰਡੇ ਦਾ। ਹਾਂਜੀ। ਤਿੰਨ ਧੱਕਾ ਹੀ ਮਾਰਦਾ। ਕਿੰਨੇ ਬੱਚੇ ਦੇ ਤੇ? 2 ਬੱਚੇ। ਤੇ ਕੀ ਮੰਗ ਕਰੋਗੇ ਹੁਣ ਸਰਕਾਰ ਤੋਂ ਜਾਂ ਇਹਨਾਂ ਦੇ ਵਿੱਚ? ਸਾਡੇ ਹੋ ਮੰਗਾਂ ਉਹਨਾਂ। ਹਰ ਗਰੀਬਾ। ਤੇ ਦੋਵੇਂ ਸਰਕਾਰ ਮਦਦ ਕਰੇ। ਤੇ ਕਿੰਨਾ ਕੋ ਚਲੋ ਚੱਲਿਆ ਗਏ ਇਹਨਾਂ। ਲੈ ਇਹਨੂੰ ਆ ਚਾਰ ਕਰ। ਨਾਈ ਬੱਕੇ ਡਾ। ਹਰਪ੍ਰਿੰਨ ਸਿੰਘ। ਕੜਾ ਮੇੜਾ ਕੱਟਾਲ ਕਰ ਜਾ ਗੱਲ ਬਾਤ ਯਾਰ ਗੱਲ ਬਾਤ ਹੋਈ ਯਾਰ ਇਹ ਸਾਈਂ ਸੁਣਿਆ ਫੋਨ ਆ ਸੋਹੜ ਕਿ ਤੁਹਾਡਾ ਲੜਕਾ ਹੀ ਨਾ ਪਤੀ ਯਾਮਨ ਵੇਲ ਜਮਰ ਗਿਆ ਨਾ ਕਿ ਇਹ ਤਾਂ ਕਮਾ ਲਿਆ ਇਹ ਦਿੱਤ ਕਮਾ ਲਿਆ ਉਹ ਬੰਦਾ ਫੜਿਆ ਗਿਆ ਬੰਦਾ ਫੜਿਆ ਗਿਆ ਫੜੇ ਗਿਆ ਬੰਦੇ ਤੇ ਬਾਕੀ ਚੰਨ ਰਿਹਾ ਵੀ ਬੱਚੇ ਪਰਿਵਾਰ ਜਿਹੜਾ ਗਰੀਬ ਆ ਦੋ ਲੜਕੇ ਆ ਗਵਰਨਮੈਂਟ ਨੂੰ ਕੋਈ ਸੂਰਤ ਦਿੱਤੀ ਜਾਵੇ ਤੇ ਮਾਰਦੇ ਰਹੇ ਚਾਰ ਪੰਜ ਸਾਲ ਹੋ ਗਏ ਗਏ ਕੋਈ ਮੰਗ ਕਰ ਮੈਂ ਸਰਕਾਰ ਤੋਂ ਕਿਹੜਾ ਪੰਡਾ ਸੁਖਦੀ ਕਿਹੜਾ ਪੰਡਾ ਕੀ ਗੱਲ ਹੋਈ ਆ ਪਦੀ ਕੜੇ ਪਤਾ ਨਹੀਂ ਕਿਸੇ ਦੀ ਜਾਨ ਬਚਵਾਉਂਦੇ ਕਿਸੇ ਨੇ ਧੱਕਾ ਨਹੀਂ ਜੇ ਕੁਰੀ ਬਚਵਾਉਂਦਾ ਉਹਨਾਂ ਨੇ ਤਾਂ ਕਹ ਦੇਗੇ ਨਹੀਂ ਜਜ਼ਰ ਦਿੱਤਾ ਵਿਦੇਸ਼ ਗਏ ਸਿੰਗਾਪੁਰ ਕਿੰਨਾ ਕਿੰਨਾ ਜਰਾਂ ਦੇ ਦੋ ਸਾਲ ਅਜੇ ਦੋ ਸਾਲ ਬੰਨੇ ਬਚੇ ਕਿਨੇ ਆ ਦੋ ਇੱਕ ਹੀ ਮਾਂ ਕਰੋਗੇ ਉਹਨੂੰ ਜੇ ਮੇਰੇ ਪਿੱਛੇ ਕੋਈ ਕਮਾਈ ਅੜਾ ਨਹੀਂ ਰਹਿ ਗਈ ਅੱਬ وہی ਮੇਰਾ ਘਰ ਪਰਵਾਰ ਪਾਲਦਾ ਹੈ ਮੇਰੇ ਬੱਚਿਆਂ ਨੂੰ ਮੇਰੇ ਮਾਪਿਆਂ ਨੂੰ ਔਰ ਮੇਰੀ ਕੋਈ ਕਮਾਈ ਨਹੀਂ ਰਹੀ ਕੁਛ ਨਹੀਂ ਉਹਦੇ ਬਿਨਾਂ ਰੱਖੀ ਕਿੰਨੇ ਗੁੰਮਰੇ ਵੀ ਤੇ ਤੀਸਾ ਹਾਂ ਨੂੰ ਕਿਤਾਬ ਬਾਰੇ ਲੱਗ ਗਿਆ ਉਹ ਤੋਂ ਕੰਪਨੀ ਚੋਂ ਫੋਨ ਆਇਆ ਜਦੋਂ ਕੰਮ ਤੇ ਨਹੀਂ ਗਿਆ ਘਰ ਨਹੀਂ ਗਿਆ ਕੀ ਨਰਿਸ਼ਾ ਆਇਆ ਜਾਂ ਤੱਕਾ ਦਿੱਤਾ ਹਾਂਜੀ ਨਰਿਸ਼ਾ ਕਿਦਾਂ ਤੱਕਾ ਦਿੱਤਾ ਤਾਂ ਉਸ ਸੋਮਵਾਰ ਨੂੰ ਆਇਆ ਫਿਰ ਹਾਂਜੀ ਸੋਮਵਾਰ ਸਵੇਰੇ ਹੁਣ ਕੀ ਮ ਕਰੋਗੇ ਨੂੰ